ਤੁਸੀਂ ਰੈਗੂਲਰਲੀ ਕੁਰਸੀ ਤੇ ਬਹਿੰਦੇ ਹੋ?
ਨਹੀਂ,
ਨਹੀਂ, ਮਾਰ ਗੁਰੂ ਘਰ ਦੇ ਵਿੱਚ ਆਮ ਤੌਰ ਤੇ ਕੁਰਸੀ ਤੇ ਬਹਿੰਦੇ ਹੋ ਔਰ ਵੀਡੀਓ ਹੋਣਾ ਹੀ ਹੈ।
ਇਸ ਤਰ੍ਹਾਂ ਮੰਜੇ ਮੰਜੇ 'ਤੇ ਵੀ ਬਹਿੰਦੇ ਹਾਂ, ਮੰਜੇ 'ਤੇ ਵੀ ਬਹਿੰਦੇ ਹਾਂ ਅਤੇ ਬੈੱਡ 'ਤੇ।
ਮਹਾਰਾਜ ਦੀ ਹਜ਼ੂਰੀ 'ਚ ਪੁੱਛ ਰਿਹਾ ਮੈਂ ਤੁਹਾਨੂੰ, ਮਹਾਰਾਜ ਦੀ ਹਜ਼ੂਰੀ 'ਚ ਤੁਸੀਂ ਕੁਰਸੀ ਤੇ ਹੀ ਬਹਿੰਦੇ ਹੋ ਹਮੇਸ਼ਾ ਹੀ?
ਹਾਂਜੀ, ਹਾਂ, ਕੁਰਸੀ 'ਤੇ ਕੁਰਸੀ 'ਤੇ ਬਹਿੰਦੇ, ਪਰ ਦੇਖ ਦੇਖ ਲੈਂਦੇ ਵੀ ਗੁਰੂ ਸਾਹਿਬ ਅੰਦਰ ਨੇ ਬਹੁਤ ਉੱਚੇ, ਫਿਰ ਕੀਰਤਨ ਵਾਲੇ ਆ, ਫਿਰ ਮੇਰੇ ਨੀਵਾਂ ਥਾਂ 'ਤੇ ਫਿਰ ਆਪਦੀ ਕੁਰਸੀ ਲਾ ਕੇ ਅੱਗੋਂ ਢੱਕ ਕੇ ਬਾਜਾ ਰੱਖ ਕੇ ਬਹਿ ਜਾਈਦਾ। ਵੈਸੇ ਇਹਨਾਂ ਨੂੰ ਕਿਹਾ ਵੀ ਕੁਰਸੀ ਇਸ ਇਹੋ ਜਿਹਾ ਬਣਾਓ ਸਟੇਜ ਦੇ ਵਿੱਚ ਹੀ ਮੇਰਾ ਕੰਮ ਪੂਰਾ ਕਰ ਦਿਓ ਵੀ ਜਿਹੜਾ ਮੈਂ ਸਟੇਜ ਦੇ ਵਿੱਚ ਹੀ ਬਹਿ ਜਾ ਕਰਾਂ। ਜਿਵੇਂ ਆਮ ਸੰਤ ਮਹਾਤਮਾ ਖੰਨੇ ਵਾਲੇ ਹੋਰ ਮਹਾਂਪੁਰਸ਼ ਉਹ ਸਟੇਜ ਦੇ ਵਿੱਚ ਹੀ ਪਰਦੇ 'ਚ ਬਹਿ ਜਾਂਦੇ ਸੀ ਅਤੇ ਕੀਰਤਨ ਕਰ ਲੈਂਦੇ ਸੀ, ਵੀ ਲੱਗੇ ਹੀ ਨਾ ਵੀ ਕੁਰਸੀ 'ਤੇ ਬੈਠੇ ਵੀ।
ਇੱਕ ਥਾਂ ਤੇ ਸ਼ਾਇਦ ਤੁਸੀਂ ਆਸਟ੍ਰੇਲੀਆ ਬੈਠੇ ਹੋ ਜਾਂ ਕਿਤੇ ਸਮੁੰਦਰ ਦੇ ਵਿੱਚ ਬੈਠੇ ਹੋ, ਉੱਥੋਂ ਦੀ ਵੀ ਇੱਕ ਵੀਡੀਓ ਬਣੀ, ਬੀਚ ਤੇ ਹੈ ਉਹ।
ਹਾਂ, ਆਹੋ ਵੀ ਤੇ ਉਹ ਛੇ ਸੱਤ ਸਾਲ ਦੀ ਗੱਲ ਹੈ।
ਤੇ ਇਹ ਵੀਡੀਓ ਬਣਾਉਣ ਤੋਂ ਰੋਕਦੇ ਨਹੀਂ ਤੁਸੀਂ ਇਹੋ ਜਿਹੀਆਂ?
ਆਣੇ ਕੋਈ ਨਹੀਂ, ਆਪ ਹੀ ਬਣਵਾ ਲਈ ਦੀ, ਬਣਾਓ, ਸੰਗਤਾਂ ਦੇਖਣਗੀਆਂ, ਬਾਬੇ ਸਮੁੰਦਰ 'ਚ ਨਹਾਉਂਦੇ।
ਆਪ ਬਣਵਾ ਲੈਂਦੇ ਹੋ।
ਹਾਂ,
ਤੇ ਜਿਹੜੇ ਆਲੇ ਦੁਆਲੇ ਦੇ ਲੋਕ ਨੇ ਉਹ ਨਹੀਂ ਕਹਿੰਦੇ ਕਿ ਬਾਬਾ ਜੀ ਆਹ ਕੰਮ ਨਾ ਕਰੀਏ, ਇਹਦੇ ਨਾਲ ਆਪਣੀ ਇੰਨੇ ਮੰਦਾ ਚੰਗਾ ਤੁਹਾਨੂੰ ਬੋਲਿਆ ਜਾਂਦਾ ਥੱਲੇ ਕਮੈਂਟਾਂ ਦੇ ਵਿੱਚ ਵੀ ਇਹ
ਨਹੀਂ ਉੱਥੇ ਜਾ ਬੈਠਕਾਂ ਵੀ ਲਾ ਲਈ ਦੀਆਂ।
ਬੈਠਕਾ ਲਾ ਲੈਂਦੇ? ਤੇ ਹੁਣੇ ਤੁਸੀਂ ਕਹਿ ਕੇ ਤੁਹਾਡਾ ਐਕਸੀਡੈਂਟ ਹੋਇਆ ਔਰ ਤੁਹਾਡੇ ਤੋਂ ਹੁਣ ਤੁਸੀਂ ਕਹਿੰਦੇ ਹੋ ਕਿ ਮੈਂ ਬੈਠਕਾ ਲਾ ਲੈਂਦਾ,
ਉਹ ਨਹੀਂ ਲੱਗਦੀ ਨਹੀਂ, ਪਰ ਮਾੜਾ ਜਿਹਾ ਘਸਾੜੀ ਦਾ ਥਾਂ ਤਾਂ ਨੂੰ।
ਕੋਸ਼ਿਸ਼ ਕਰਦੇ ਹੋ। ਤੁਸੀਂ ਯੁਗਾਂਡਾ ਗਏ ਸੀ ਪਿੱਛੇ ਜੇ, ਉੱਥੇ ਕਿਵੇਂ ਜਾਣ ਹੋਇਆ ਤੁਹਾਡਾ?
ਹਾਂਜੀ ਹਾਂਜੀ, ਉੱਥੇ ਅਸੀਂ।